ਸਰਕਾਰੀ ਕੋਆਪਰੇਟਿਵ ਬੈਂਕ ਦਾ ਮੈਨੇਜਰ ਕਰ ਗਿਆ ਵੱਡੀ ਧੋਖਾਧੜੀ। ਜੀ ਹਾਂ, ਹਜ਼ਾਰਾਂ ਜਾਂ ਲੱਖਾਂ ਦੀ ਨਹੀਂ, ਪੂਰੇ ਸਾਢੇ ਤਿੰਨ ਕਰੋੜ ਦੀ ਠੱਗੀ ਇਸ ਮੈਨੇਜਰ ਵੱਲੋਂ ਕੀਤੀ ਗਈ ਹੈ। ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਵੀ ਨਹੀਂ ਬਖਸ਼ਿਆ ਇਸ ਮੈਨੇਜਰ ਨੇ। ਗੁਰਦੁਆਰਾ ਕਮੇਟੀ ਦੇ ਵੀ ਸਾਢੇ ਤਿੰਨ ਲੱਖ ਲੈ ਕੇ ਫਰਾਰ ਹੋ ਗਿਆ ਹੈ। ਪਿੰਡ ਵਾਸੀਆਂ ਦੇ ਨਾਲ ਵੱਡਾ ਘਪਲਾ ਹੋਇਆ ਹੈ। ਜ਼ਮੀਨ ਦੇ ਮੁਆਵਜ਼ੇ ਦੇ ਪੈਸੇ ਕਢਾਉਣ ਗਿਆ ਕਿਸਾਨ, ਜਿਸ ਦੀ ਰਕਮ ਅੱਠ ਲੱਖ ਦੇ ਕਰੀਬ ਸੀ, ਤੇ ਕਿਸਾਨ ਨੂੰ ਉਸਦੇ ਖਾਤੇ 'ਚ ਮਹਿਜ਼ ਚਾਲੀ ਹਜ਼ਾਰ ਰੁਪਏ ਮਿਲਦੇ ਨੇ। ਇਹ ਧੋਖਾ ਇੱਕ ਕਿਸਾਨ ਨਾਲ ਹੀ ਨਹੀਂ, ਅੱਧੇ ਪਿੰਡ ਨਾਲ ਅਜਿਹੀ ਠੱਗੀ ਮਾਰ ਕੇ ਫਰਾਰ ਹੋ ਗਿਆ ਹੈ ਇਹ ਬੈਂਕ ਦਾ ਮੈਨੇਜਰ। ਲੋਕਾਂ ਦਾ ਵਿਸ਼ਵਾਸ ਜਿੱਤ ਕੇ ਉਹਨਾਂ ਨਾਲ ਵਿਸ਼ਵਾਸਘਾਤ ਕਰਕੇ ਗਿਆ ਹੈ। ਪੀੜਿਤ ਲੋਕ ਹੁਣ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਭਰੋਸਾ ਜਤਾਇਆ ਜਾ ਰਿਹਾ ਹੈ ਕਿ ਤੁਹਾਡਾ ਇੱਕ ਇੱਕ ਰੁਪਇਆ ਜਲਦੀ ਵਾਪਸ ਆਵੇਗਾ। ਪੁਲਿਸ ਵੱਲੋਂ ਬਰੀਕੀ ਦੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
Subscribe to One India channel and never miss an update.